ਜਿਸ ਮਕਸਦ ਦੇ ਲਈ ਆਪਾਂ ਇਕੱਠੇ ਹੋਏ ਸੀ, ਬਹੁਤ ਘੱਟ ਸੰਗਤ ਨੂੰ ਪਤਾ ਹੈ ਵੀ ਅਸੀਂ ਕਿਹੜੇ ਮਕਸਦ ਨੂੰ ਲੈ ਕੇ, ਕਿਹੜੇ ਪ੍ਰਯੋਜਨ ਨੂੰ ਲੈ ਕੇ ਆਪਾਂ ਇੱਥੇ ਬੈਠੇ ਆ, ਕੀ ਮਕਸਦ ਲੈ ਕੇ ਬੈਠੇ ਆ। ਬਹੁਤ ਘੱਟ ਸੰਗਤ ਸੁਚੇਤ ਹੈ ਇਸ ਵੱਲੋਂ। ਗੁਰਬਾਣੀ ਦੀ ਵਿਚਾਰ ਹੋ ਰਹੀ ਸੀ, ਕਥਾ ਹੋ ਰਹੀ ਸੀ, ਪਰ ਬੀਬੀਆਂ ਵਾਲੇ ਪਾਸੇ ਤਾਂ ਸ਼ਾਇਦ ਕਿਸੇ ਨੇ ਸੁਣੀ ਹੋਵੇ। ਸਭ ਤੋਂ ਵੱਡੀ ਵਿਚਾਰ ਸਾਡੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਤੇ ਜੇ ਅਸੀਂ ਇਹਨਾਂ ਦੇ ਬੋਲ ਨਹੀਂ ਸੁਣ ਸਕਦੇ, ਇੱਥੇ ਬੈਠ ਕੇ ਵੀ ਅਸੀਂ ਗੁਰੂ ਨੂੰ ਚੇਤੇ ਨਹੀਂ ਕਰ ਸਕਦੇ, ਤੇ ਫਿਰ ਦੱਸੋ ਕਿਰਤ ਕਰਦੇ ਆ ਕੰਮ ਦੁਨੀਆ ਅੰਦਰ ਬੈਠ ਕੇ ਵੀ ਸਾਨੂੰ ਗੁਰੂ ਦਾ ਚੇਤਾ ਨਹੀਂ ਹੈ, ਗੁਰੂ ਦੀ ਵਿਚਾਰ ਸਾਨੂੰ ਸੋਹਣੀ ਨਹੀਂ ਲੱਗ ਰਹੀ, ਵਧੀਆ ਨਹੀਂ ਲੱਗ ਰਹੀ, ਤੇ ਫਿਰ ਕਿੱਥੇ ਬੈਠ ਕੇ ਅਸੀਂ ਗੁਰੂ ਨੂੰ ਚੇਤੇ ਕਰਾਂਗੇ? ਤੁਹਾਡੀ ਵੀ ਸਾਰਿਆਂ ਦੀ ਕਹਾਣੀ ਹੋਈ ਹੈ, ਪਰ ਜੋ ਗੁਰਮੁਖ ਹੈ ਉਹਦਾ ਜੀਵਨ ਕੈਸਾ ਹੈ? ਮਹਾਰਾਜ ਕਹਿੰਦੇ, ਕਹੋ ਨਾਨਕ ਤਿਸ ਸਭ ਕਿਛ ਨੀਕਾ। ਉਹਦੇ ਜੀਵਨ ਦੇ ਵਿੱਚ ਜੋ ਕੁਝ ਵੀ ਘਟ ਰਿਹਾ ਹੈ, ਜੋ ਕੁਝ ਵੀ ਵਰਤ ਰਿਹਾ ਹੈ, ਉਹਦੇ ਘਰ ਜਨਮ ਹੈ ਤਾਂ ਵੀ ਚੜ੍ਹਦੀ ਕਲਾ, ਫੇਰ ਵੀ ਭਲਾ। ਉਹਦੇ ਘਰ ਦੇ ਵਿੱਚ ਕਿਸੇ ਦੀ ਮੌਤ ਹੋ ਰਹੀ ਹੈ, ਫੇਰ ਵੀ ਕਹਿੰਦੇ ਚੰਗਾ ਹੈ, ਮਾੜਾ ਨਹੀਂ ਕਹਿੰਦਾ। ਇੰਨੀ ਸੌਖੀ ਘਟਨਾ ਨਹੀਂ ਹੈ ਆਪਣੇ ਜੀਵਨ ਦੇ ਵਿੱਚ ਇਸ ਅਵਸਥਾ ਨੂੰ ਆਪਾਂ ਬਿਆਨ ਕਰ ਸਕੀਏ। ਪਰ ਜੋ ਪ੍ਰਭ ਕੀ ਸ਼ਰਣਾਗਤਾ, ਜਿਹੜੇ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਪੈ ਗਏ, ਪਰਮਾਤਮਾ ਦੀ ਸ਼ਰਨ ਦੇ ਵਿੱਚ ਪੈਣਾ ਕੀ ਹੈ? ਉਹਦੀ ਰਜ਼ਾ ਦੇ ਵਿੱਚ ਚੱਲਣਾ, ਉਹਦੇ ਹੁਕਮ ਦੇ ਵਿੱਚ ਚੱਲਣਾ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੀ, ਸਨਮਾਨਯੋਗ, ਸਤਿਕਾਰਯੋਗ ਸਾਧ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਸੂਝਵਾਨ ਸੱਜਣ, ਰੰਗਲੇ ਸੱਜਣ ਦੀ ਯਾਦ ਵਿੱਚ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ। ਉਹਨਾਂ ਦਾ ਕਿਤੇ ਨਾ ਕਿਤੇ ਨੌ ਮਾਸ ਦਾ ਰਿਸ਼ਤਾ, ਕਿਤੇ ਮਿੱਤਰਤਾ ਦਾ, ਕਿਤੇ ਪ੍ਰੇਮ ਦਾ, ਕਿਸੇ ਦੇ ਨਾਲ ਗੁਰਬਾਣੀ ਦੇ ਸ਼ਬਦਾਂ ਦਾ ਰਿਸ਼ਤਾ।
ਭਾਈ ਸਾਹਿਬ ਭਾਈ ਆਸਾ ਰਾਮ ਜੀ, ਜਦੋਂ ਉਹਨਾਂ ਦੇ ਹਾਣ ਦੇ ਉਹਨਾਂ ਦੇ ਬਜ਼ੁਰਗਾਂ ਦੇ ਨਾਲ ਗੱਲ ਹੋਈ, ਉਹ ਕਿਹਾ ਕਰਦੇ ਸੀ ਵੀ ਕਿਤੇ ਮਹਾਂਪੁਰਸ਼ ਆਏ ਨੇ, ਕਿਤੇ ਦੀਵਾਨ ਲੱਗਿਆ ਹੋਇਆ, ਕਿਤੇ ਸਤਸੰਗ ਹੁੰਦਾ, ਤਾਂ ਭਾਈ ਸਾਹਿਬ ਭਾਈ ਆਸਾ ਰਾਮ ਜੀ ਉੱਥੇ ਪਹੁੰਚਦੇ ਸੀ। ਉਹਨਾਂ ਦੇ ਸ਼ਬਦਾਂ ਨੂੰ, ਸਤਸੰਗ ਨੂੰ ਗ੍ਰਹਿਣ ਕਰਨ ਵਾਸਤੇ ਵੀ ਪਹੁੰਚਦੇ ਸੀ। ਇਹ ਵੀ ਇੱਕ ਵਿਲੱਖਣਤਾ ਸੀ ਉਹਨਾਂ ਦੀ। ਇੱਕ ਗ੍ਰਹਿਸਤੀ ਜੀਵਨ ਦੇ ਵਿੱਚ ਰਹਿ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ, ਇਹ ਵੀ ਇੱਕ ਭਗਤੀ ਹੈ। ਇਹ ਭਗਤੀ ਤੋਂ ਘੱਟ ਨਹੀਂ, ਕਿਉਂਕਿ ਭਾਈ ਆਸਾ ਰਾਮ ਜੀ ਦੋ ਪੁੱਤਰਾਂ ਤੇ ਤਿੰਨ ਧੀਆਂ ਦੇ ਬਾਪ ਸਨ, ਤਿੰਨ ਭੈਣਾਂ ਦੇ ਭਰਾ, ਤਿੰਨ ਭਰਾਵਾਂ ਦੇ ਭਰਾ। ਆਸਾ ਰਾਮ ਜੀ ਉਹ ਵੱਡੇ ਹੋਣ ਦੇ ਨਾਤੇ ਜੋ ਸਿੱਖਿਆ ਦਿੰਦੇ ਸੀ, ਪਰਿਵਾਰ ਵੀ ਉਸ ਰਸਤੇ ਤੇ, ਜਿਵੇਂ ਭਾਈ ਨਿਰਮਲ ਸਿੰਘ ਜੀ ਗੁਰੂ ਦੇ ਵਜ਼ੀਰ ਦੀ ਸੇਵਾ ਕਰਦੇ ਨੇ, ਸੰਗਤਾਂ ਨੂੰ ਨਾਮ ਦੇ ਨਾਲ ਜੋੜਦੇ ਨੇ, ਸਿਮਰਨ ਦੇ ਨਾਲ ਜੋੜਦੇ ਨੇ। ਪਹਿਲਾਂ ਵੀ ਗਿਆਨੀ ਜੀ ਉਹਨਾਂ ਨੇ ਕਥਾ ਕੀਤੀ, ਉਹਨਾਂ ਬਾਰੇ ਦੱਸਿਆ। ਭਾਈ ਆਸਾ ਰਾਮ ਜੀ ਉਦਾਸੀ ਮਤ ਚੋਂ ਸਨ। ਉਦਾਸੀ ਮਹਾਂਪੁਰਸ਼ ਵੀ ਕਿਤੇ ਆਉਂਦੇ ਤਾਂ ਵੀ ਉਹਨਾਂ ਦਾ ਸਤਸੰਗ ਸੁਣਨ ਵਾਸਤੇ ਆਸਾ ਰਾਮ ਜੀ ਜਾਂਦੇ। ਜੇ ਆਪਾਂ ਕਹੀਏ ਵੀ ਅਸੀਂ ਮਤਲਬ ਗੁਰਸਿੱਖ ਹੋ ਕੇ ਹੀ ਜਾਵਾਂਗੇ, ਗੁਰੂ ਘਰ ਜਾਵਾਂਗੇ, ਨਹੀਂ। ਜਿਹੜੇ ਗੁਰਸਿੱਖ ਨੇ ਉਹਨਾਂ ਦੇ, ਜਿਹੜੇ ਗੁਰਸਿੱਖ ਨਹੀਂ ਉਹਨਾਂ ਦੇ ਮਨ ਦੀ ਵੀ ਭਾਵਨਾ ਹੈ, ਉਹ ਵੀ ਗੁਰੂ ਘਰ ਜਾਂਦੇ ਨੇ, ਹੱਥ ਪੈਰ ਧੋ ਕੇ ਇਸ਼ਨਾਨ ਕਰਕੇ ਵੀ ਸਾਡੇ ਤੋਂ ਕੋਈ ਊਣ ਕੁਤਾਹੀ ਨਾ ਰਹਿ ਜਾਵੇ। ਸਾਡੇ ਨਾਲੋਂ ਵੀ ਜ਼ਿਆਦੇ ਉਹ ਮਹਾਰਾਜ ਦਾ ਖਿਆਲ ਰੱਖਦੇ ਨੇ। ਜੁਗੋ ਜੁਗੋ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਹੜੇ ਕਿ ਤੇਰਾਂ ਭਾਸ਼ਾ ਦੇ ਵਿੱਚ ਗੁਰਬਾਣੀ ਰਚੀ ਗਈ ਹੈ, ਪੰਦਰਾਂ ਭਗਤ, ਗਿਆਰਾਂ ਭੱਟ, ਛੇ ਗੁਰੂ ਸਾਹਿਬਾਨ, ਚਾਰ ਗੁਰਸਿੱਖ, ਛੱਤੀ ਮਹਾਂਪੁਰਸ਼ਾਂ ਦੀ ਗੁਰਬਾਣੀ ਇਕੱਤੀ ਰਾਗਾਂ ਦੇ ਵਿੱਚ, ਜਿਹਦੇ ਵਿੱਚ ਅੱਠ ਹਜ਼ਾਰ ਸੱਤ ਸੌ ਪੈਂਤੀ ਵਾਰੀ ਹਰ ਸ਼ਬਦ ਆਉਂਦਾ। ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਭ ਭਾਖੇ ਰਵਿਦਾਸ। ਰਾਮ ਸ਼ਬਦ ਦੋ ਹਜ਼ਾਰ ਪੰਜ ਸੌ ਬਾਈ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ। ਕਰਤਾਰ ਸ਼ਬਦ ਦੋ ਸੌ ਵੀਹ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ। ਗੋਪਾਲ ਸ਼ਬਦ ਤਿੰਨ ਸੌ ਇਕਾਨਵੇਂ ਵਾਰੀ, ਠਾਕੁਰ ਸ਼ਬਦ ਦੋ ਸੌ ਇਕਾਹਠ ਵਾਰੀ, ਬਵੰਜਾ ਵਾਰੀ ਅੱਲਾ ਸ਼ਬਦ ਆਉਂਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਤੇਰਾਂ ਵਾਰੀ ਵਾਹਿਗੁਰੂ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦਾ, ਤਿੰਨ ਵਾਰੀ ਵਾਹਿਗੁਰੂ ਸ਼ਬਦ ਆਉਂਦਾ। ਇਹ ਗੁਰਬਾਣੀ ਕਿਤੇ ਵੀ ਕਿਸੇ ਦੇ ਕੰਨਾਂ ਦੇ ਵਿੱਚ ਪੈ ਜਾਵੇ ਤੇ ਜੀਵਨ ਸਫਲ ਹੋ ਜਾਂਦਾ। ਕਿਸੇ ਮਹਾਪੁਰਸ਼ ਦੇ ਸਤਸੰਗ ਜਾ ਕੇ ਸੁਣੀਏ ਮਹਾਂਪੁਰਸ਼ਾਂ ਦਾ, ਉਹ ਵੀ ਜੀਵਨ ਸਫਲ ਹੋ ਜਾਂਦਾ ਹੈ। ਕਿਤੇ ਕੀਰਤਨ ਸੁਣੀਏ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਅਸੀਂ ਕੀਰਤਨ ਵੀ ਧਿਆਨ ਲਾ ਕੇ ਸੁਣ ਲਈਏ ਤਾਂ ਵੀ ਆਪਣਾ ਜੀਵਨ ਸਫਲ ਹੋ ਜਾਂਦਾ। ਅੱਜ ਵੱਡੀ ਤਾਦਾਦ ਦੇ ਵਿੱਚ ਭਾਈ ਆਸਾ ਰਾਮ ਜੀ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਸੰਗਤਾਂ ਆਈਆਂ। ਦੁੱਖ ਵੰਡਾਉਣ ਦੇ ਨਾਲ ਦੁੱਖ ਘਟ ਜਾਂਦਾ, ਜਾਣਾ ਅਸੀਂ ਵੀ ਹੈ। ਰਾਣਾ ਰਾਉ ਨਾ ਕੋ ਰਹੇ ਰੰਕ ਨਪੁੰਕ ਫਕੀਰ, ਵਾਰੀ ਆਪੋ ਆਪਣੀ ਹੋਏ ਨਾ ਬੰਦੇ ਧੀਰ। ਜਾਣਾ ਸਾਰਿਆਂ ਨੇ, ਕਿਉਂਕਿ ਜਿਸ ਤਰ੍ਹਾਂ ਭਾਈ ਸਾਹਿਬ ਨੇ ਕਥਾ ਕਰਦੇ ਸੀ ਬਈ ਡੇਰਿਆਂ ਦੇ ਵਿੱਚ ਸੰਗਤ ਜਾਂਦੀ ਹੈ। ਦੇਖੋ, ਇਹ ਜਿਹੜਾ ਪਹਿਲਾਂ ਸੀ ਉਦਾਸੀ ਮੱਤ ਜਿਹੜੀ ਸੀ, ਉਹੀ ਉਦੋਂ ਗੁਰਦੁਆਰਾ ਸਾਹਿਬ ਹੋਂਦ ਵਿੱਚ ਨਹੀਂ ਸੀ ਆਏ। ਧਰਮਸ਼ਾਲਾ ਸੀ ਪਿੰਡਾਂ ਦੇ ਵਿੱਚ, ਧਰਮਸ਼ਾਲਾ ਦੇ ਵਿੱਚ ਹੀ ਸਹਿਜ ਪਾਠ ਹੋਇਆ ਕਰਦੇ ਸੀ, ਧਰਮਸ਼ਾਲਾ ਦੇ ਵਿੱਚ ਹੀ ਅਖੰਡ ਪਾਠ ਹੋਇਆ ਕਰਦੇ ਸੀ। ਉਦੋਂ ਵੀ ਸੰਗਤ ਜੁੜਦੀ ਸੀ। ਹੌਲੀ ਹੌਲੀ ਸਿੱਖੀ ਦਾ ਪ੍ਰਚਾਰ ਹੋਇਆ, ਰਹਿਤ ਮਰਜ਼ਾਦਾ ਬਾਰੇ ਪ੍ਰਚਾਰਕਾਂ ਨੇ ਗਿਆਨ ਦਿੱਤਾ, ਪ੍ਰਚਾਰ ਕੀਤਾ ਤਾਂ ਗੁਰਸਿੱਖੀ ਦੇ ਵਿੱਚ ਆਏ। ਅੱਜ ਵੀ ਗਿਆਨੀ ਜੀ, ਕਥਾਵਾਚਕ, ਰਾਗੀ ਢਾਡੀ ਸਾਰੇ ਹੀ ਗੁਰਬਾਣੀ ਨਾਲ ਜੋੜਨ ਵਾਸਤੇ ਹੀ ਪ੍ਰਚਾਰ ਕਰਦੇ ਨੇ। ਜੁੜਨਾ ਚਾਹੀਦਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਇਹਨਾਂ ਦੇ ਵਿੱਚ ਸਾਰਾ ਕੁਝ ਹੈ। ਆਦਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਇਹ ਗੁਰਬਾਣੀ ਹੈ, ਅਸੀਂ ਟਰਾਂਸਲੇਸ਼ਨ ਕੀਤੀ, ਕੁਰਾਨ ਵੀ ਪੜ੍ਹੀ, ਟਰਾਂਸਲੇਸ਼ਨ ਕੀਤੀ, ਬਾਈਬਲ ਵੀ ਪੜ੍ਹੀ, ਮਹਾਭਾਰਤ ਪੜ੍ਹਿਆ, ਗੀਤਾ ਪੜ੍ਹੀ, ਅਰਜਨ ਗੀਤਾ ਪੜ੍ਹੀ, ਕ੍ਰਿਸ਼ਨ ਗੀਤਾ ਪੜ੍ਹੀ, ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਦੇ ਵੀ ਲੜ ਲੱਗੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਸਿੱਖਿਆ ਮਿਲੀ, ਧਰਮ ਸਾਰੇ ਸਤਿਕਾਰਯੋਗ ਨੇ, ਕਿਸੇ ਦੀ ਨਿੰਦਿਆ ਨਹੀਂ ਕਰਦੇ, ਪਰ ਜੋ ਸਾਂਝੀ ਵਾਲਤਾ ਦਾ ਪ੍ਰਤੀਕ, ਸਾਂਝੀ ਗੁਰਬਾਣੀ, ਸਾਂਝੇ ਮਹਾਂਪੁਰਸ਼ਾਂ ਦੀ ਗੁਰਬਾਣੀ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਇਹ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ। ਆਲ ਵਰਲਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਹੁੰਦੇ ਨੇ। ਸਾਨੂੰ ਤਾਂ ਮਾਣ ਹੈ ਕਿ ਸਾਡਾ ਪੰਜਾਬੀ ਕਿਤੇ ਵੀ ਕਿਸੇ ਵੀ ਦੇਸ਼ ਦੇ ਵਿੱਚ ਬੈਠਾ, ਕਿਸੇ ਵੀ ਦੇਸ਼ ਦੇ ਗੁਰ ਦੇਸ਼ ਦੇ ਵਿੱਚ ਗੁਰਸਿੱਖ ਬੈਠਾ, ਉਹਨੇ ਜਦੋਂ ਗੱਲ ਕਰਨੀ ਹੈ ਸਾਡੇ ਗੁਰੂਆਂ ਦੀ ਗੱਲ ਕਰਨੀ ਹੈ, ਸਾਡੇ ਮਹਾਂਪੁਰਸ਼ਾਂ ਦੀ ਗੱਲ ਕਰਨੀ ਹੈ, ਗੁਰਬਾਣੀ ਦੀ ਗੱਲ ਕਰਨੀ ਹੈ। ਗਿਆਨੀ ਜੀ ਉਹਨਾਂ ਦਾ ਜੋੜਨਾ ਹੀ ਹੈ, ਪ੍ਰਚਾਰਕਾਂ ਨੇ ਤਾਂ ਜੋੜਨਾ ਹੀ, ਜਿਹੜੇ ਸਾਡੇ ਪੰਜਾਬੀ ਭਾਈ ਵੀ ਕਿਤੇ ਵੀ ਬੈਠੇ ਨੇ, ਅੱਜ ਜੋ ਸਿੱਖੀ ਹੈ, ਸਿੱਖੀ ਸਾਡੇ ਪੰਜਾਬ ਦੇ ਵਿੱਚ ਨਹੀਂ, ਸਾਡੇ ਪੰਜਾਬ ਤੋਂ ਬਾਹਰ ਸਿੱਖੀ ਹੈ।
ਤੁਸੀਂ ਹਰਿਆਣੇ ਦੇ ਵਿੱਚ, ਹਿਮਾਚਲ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਯੂਪੀ ਦੇ ਵਿੱਚ ਜਾ ਕੇ ਦੇਖੋ, ਉਹਨਾਂ ਦੇ ਜਿਹੜੇ ਬੱਚੇ ਨੇ ਜਨਮ ਤੋਂ ਬਾਅਦ ਕਦੇ ਰੋਮ ਨਹੀਂ ਕਟਾਇਆ। ਸਾਡੇ ਤਾਂ ਪੰਜਾਬ ਦੇ ਵਿੱਚ ਪੂਰਾ ਬੇੜਾ ਗਰਕ ਹੋਇਆ ਇਸ ਗੱਲ ਦਾ। ਉਹ ਕਹਿੰਦੇ ਵੀ ਰੋਮ ਕਟਾਇਆਂ ਤੋਂ ਬਿਨਾਂ ਚਿਹਰਾ ਹੀ ਨਹੀਂ ਸੋਹਣਾ ਲੱਗਦਾ। ਕੀ ਉਹ ਇਨਸਾਨ ਨਹੀਂ? ਇਹ ਕਿੱਥੋਂ ਹੋਣਾ ਚਾਹੀਦਾ? ਮੈਂ ਮਾਈਆਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਅੱਜ ਅਸੀਂ ਬੱਚਿਆਂ ਨੂੰ ਮੋਬਾਈਲ ਦੇ ਦਿੰਦੇ ਹਾਂ, ਟੀਵੀ ਦੇ ਉੱਤੇ ਲਾ ਦਿੰਦੇ ਹਾਂ, ਕਾਰਟੂਨ ਲਾ ਦਿੰਦੇ ਹਾਂ, ਤੇ ਉਹ ਜਿਹੜਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੇ ਦਿਮਾਗ ਦੇ ਵਿੱਚ ਕਾਰਟੂਨ ਔਰ ਜਿਹੜੇ ਸੀਰੀਅਲ ਉਹੀ ਘੁੰਮਣੇ ਆ। ਜੇਕਰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਾਂਗੇ, ਗੁਰਬਾਣੀ ਦੇ ਨਾਲ ਜੋੜਾਂਗੇ, ਸ਼ਬਦ ਦੇ ਨਾਲ ਜੋੜਾਂਗੇ, ਤਾਂ ਅੱਗੇ ਜਾ ਕੇ ਬੱਚੇ ਗੁਰਸਿੱਖੀ ਦੇ ਨਾਲ ਜੁੜਨਗੇ, ਗੁਰਬਾਣੀ ਦੇ ਨਾਲ ਜੁੜਨਗੇ। ਸੋ ਮੈਂ ਤਾਂ ਇੱਕ ਦਾਸ ਹੋਣ ਦੇ ਨਾਤੇ ਇਹ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ ਵਾਸਤੇ ਆਇਆ। ਜਿਸ ਤਰ੍ਹਾਂ ਭਾਈ ਆਸਾ ਰਾਮ ਜੀ ਨੇ ਆਪਣੇ ਪਰਿਵਾਰ ਨੂੰ ਮੋਤੀਆਂ ਦੇ ਮਣਕਿਆਂ ਵਾਂਗ ਪਰੋ ਕੇ ਰੱਖਿਆ, ਇਸੇ ਤਰ੍ਹਾਂ ਸਾਨੂੰ ਵੀ ਇਹ ਸੇਧ ਲੈਣੀ ਚਾਹੀਦੀ ਆ। ਪਰਿਵਾਰ ਮੋਤੀਆਂ ਦੇ ਮਣਕਿਆਂ ਵਾਂਗ ਪਰੋਇਆ ਹੋਵੇ ਔਰ ਗੁਰਸਿੱਖੀ ਦੇ ਲੜ ਲੱਗੇ, ਨਾਮ ਦੇ ਨਾਲ ਲੜ ਲੱਗੇ, ਸਿਮਰਨ ਦੇ ਨਾਲ ਜੁੜਨਾ, ਇਹ ਮੇਰੇ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ। ਕੋਈ ਸ਼ਬਦ ਵੱਧ ਘੱਟ ਲੱਗਿਆ ਹੋਵੇ ਤਾਂ ਖਿਮਾ ਦੇ ਜਾਚਕ ਹਾਂ।